ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਕਿਉਂਕਿ ਉਹਦੇ ਵਿੱਚ ਤੁਹਾਨੂੰ ਫੈਬਰਿਕ ਦਾ, ਦੁਪੱਟੇ ਵਗੈਰਾ ਦਾ, ਹਨਾ, ਸਟਿਚਿੰਗ ਦਾ ਸਾਰਾ ਕੁਝ ਤੁਹਾਨੂੰ ਆਈਡੀਆ ਪਤਾ ਲੱਗ ਜੂਗਾ। ਤੇ ਕਈ ਭੈਣਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਕਿੱਥੋਂ ਗੇ, ਆਪਣੀ ਸਿਟੀ ਸਮਾਣਾ ਹੈਗੀ, ਆਪਾਂ ਉਹਦੇ ਨੇੜੇ ਰਹਿਣ ਵਾਲੇ ਆਂਗੇ। ਤੇ ਹਜੇ ਆਪਾਂ ਮਤਲਬ ਆਨਲਾਈਨ ਕੰਮ ਕਰ ਰਹੇ ਆਂਗੇ, ਜਦ ਆਪਣਾ ਆਫਲਾਈਨ ਹੋ ਗਿਆ ਤੁਹਾਨੂੰ ਜ਼ਰੂਰ ਦੱਸਾਂਗੇ, ਹਨਾ। ਫਿਰ ਤੁਸੀਂ ਆਪਣੇ ਕੋਲੇ ਮਤਲਬ ਵਿਜ਼ਿਟ ਵੀ ਕਰ ਸਕਦੇ ਹੋਗੇ, ਆ ਸਕਦੇ ਹੋਗੇ। ਤੇ ਜਿਹੜਾ ਮਤਲਬ ਹਨਾ ਕਈ ਭੈਣਾਂ ਆਪਾਂ ਤੋਂ ਸੂਟ ਰੈਡੀ ਕਰਵਾਉਂਦੀਆਂ ਨੇ, ਉਹ ਕਹਿ ਦਿੰਦੀਆਂ ਨੇ ਕਿ ਸਾਡੇ ਸੂਟ ਇੱਥੇ ਫੜਾ ਦਿਓ, ਇੱਥੇ ਫੜਾ ਦਿਓ। ਉਹ ਕੰਮ ਆਪਣਾ ਨਹੀਂ ਹੈਗਾ ਵੀ ਅਸੀਂ ਕਿਤੇ ਵੀ ਤੁਹਾਡੇ ਸੂਟ ਫੜਾਈਏ। ਬਸ ਤੁਹਾਡੇ ਸੂਟ ਅਸੀਂ ਕੋਰੀਅਰ ਕਰ ਸਕਦੇ ਹਾਂ, ਆਪਣੇ ਕੋਲੇ ਬਸ ਇੱਕ ਆਪਸ਼ਨ ਹੈਗੀ, ਅਸੀਂ ਬਸ ਉਹੀਓ ਕਰਦੇ ਆਂਗੇ। ਤੁਹਾਡੇ ਸੂਟ ਜਿੱਥੇ ਤੁਸੀਂ ਐਡਰੈਸ ਭੇਜੋਗੇ ਜਿਹੜਾ ਵੀ, ਉੱਥੇ ਤੁਹਾਡੇ ਸੂਟ ਕੋਰੀਅਰ ਹੋਣਗੇ। ਕਈ ਵਾਰ ਕੋਰੀਅਰ ਨੂੰ ਟਾਈਮ ਲੱਗ ਜਾਂਦਾ ਹੁੰਦਾ ਹੈਗਾ, ਉਹ ਤੁਸੀਂ ਬੇਫਿਕਰ ਰਹੋ, ਉਹਦੀ ਜ਼ਿੰਮੇਵਾਰੀ ਸਾਡੀ ਹੈਗੀ ਤੁਹਾਡੇ ਤੱਕ ਕੋਰੀਅਰ ਪਹੁੰਚਾਉਣ ਦੀ। ਇੱਕ ਦੋ ਦਿਨ ਲੇਟ ਹੋ ਜਾਂਦਾ ਹੁੰਦਾ। ਕਈ ਭੈਣਾਂ ਦੇ ਪਾਰਸਲ ਨੇ ਦੂਜੇ ਜਾਂ ਤੀਜੇ ਦਿਨ ਪਹੁੰਚ ਜਾਂਦੇ ਨੇ, ਕਈਆਂ ਦੇ ਇੱਕ ਹਫ਼ਤਾ ਲੱਗ ਜਾਂਦਾ, ਪਹੁੰਚਦੇ ਨਹੀਂ ਹੈਗੇ, ਹਨਾ। ਤੁਸੀਂ ਬੇਫਿਕਰ ਰਿਹਾ ਕਰੋ, ਕਿਉਂਕਿ ਜਿੰਨੀ ਟੈਨਸ਼ਨ ਤੁਹਾਨੂੰ ਹੁੰਦੀ ਉਸ ਤੋਂ ਵੱਧ ਟੈਨਸ਼ਨ ਸਾਨੂੰ ਹੁੰਦੀ ਹੈਗੀ। ਜਿਹੜੇ ਅੱਜ ਅਸੀਂ ਸੂਟ ਦਿਖਾਉਣ ਜਾ ਰਹੇ ਹਾਂਗੇ, ਉਹ ਹੈਗੇ ਨੇਗੇ ਪਿਓਰ ਕਾਟਨ ਦੇ, ਬਿਲਕੁਲ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਤੇ ਫਸਟ ਸੂਟ ਹੈਗਾ ਗਾ, ਦੇਖੋ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ, ਬਹੁਤ ਸ਼ਾਨਦਾਰ ਪ੍ਰਿੰਟ ਨੇਗੇ ਤੇ ਪ੍ਰਾਈਸ ਬਿਲਕੁਲ ਸਹੀ ਹੈਗਾ। ਸਿਰਫ ਆਪਣੇ ਕੋਲੇ ਪੰਜ ਸੂਟ ਅਵੇਲੇਬਲ ਨੇਗੇ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਸਕਦੇ ਹੋ। ਪ੍ਰਾਈਸ ਇਹਨਾਂ ਦਾ ਹੈਗਾ 1050 ਪਲੱਸ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਦੇ ਚਾਰਜੇਸ ਕੋਈ ਨਹੀਂ ਹੈਗੇ। ਦੇਖੋ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈਗੀ, ਇਹ ਘੇਰੇ ਤੇ ਆ ਜਾਊਗਾ ਪ੍ਰਿੰਟ, ਨਾਲ ਹੈਗੀ ਹੈ ਜੀ ਪਲੇਨ ਬਾਟਮ। ਤੁਸੀਂ ਇਹਦਾ ਪਲਾਜ਼ੋ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਪਲਾਜ਼ੋ ਵੀ ਕਰਵਾ ਸਕਦੇ ਹੋਗੇ। ਤੇ ਬਹੁਤ ਹੀ ਜ਼ਿਆਦਾ ਸੋਹਣੇ ਖੁੱਲੇ ਡੁੱਲੇ ਦੁਪੱਟੇ ਨੇਗੇ 2.5 ਮੀਟਰ ਦੇ, ਜਿੱਦਾਂ ਕਾਟਨ ਦੇ ਵਿੱਚ ਨੇਗੇ। ਤੁਸੀਂ ਇਹਨੂੰ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਵੀ ਲੈ ਸਕਦੇ ਹੋ ਦੁਪੱਟਿਆਂ ਨੂੰ। ਕੋਈ ਵੀ ਤੁਸੀਂ ਜੌਬ ਕਰਦੇ ਹੋਗੇ, ਰੂਟੀਨ ਵੇਅਰ ਤੁਹਾਨੂੰ ਸੂਟ ਚਾਹੀਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਬਹੁਤ ਜ਼ਿਆਦਾ ਸ਼ਾਨਦਾਰ ਦੁਪੱਟੇ ਨੇਗੇ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇਗੇ। 2.5 ਮੀਟਰ ਦਾ ਦੁਪੱਟਾ ਹੈਗਾ, ਠੀਕ ਹੈ ਜੀ। ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਸੂਟ ਰਖਵਾ ਸਕਦੇ ਹੋ। ਇਹ ਸੀਗਾ ਪਹਿਲਾ ਸੂਟ। ਦੁਪੱਟਾ ਤੁਹਾਨੂੰ ਮੈਂ ਦੁਬਾਰਾ ਖੋਲ ਕੇ ਵੀ ਦਿਖਾ ਦਿੰਦੀ ਹਾਂ। 2.5 ਮੀਟਰ 44 ਇੰਚ ਪਣਾ, ਖੁੱਲੇ ਡੁੱਲੇ ਦੁਪੱਟੇ ਨੇਗੇ, ਦੇਖੋ, ਠੀਕ ਹੈ ਜੀ।
ਇਹ ਸੀਗਾ ਪਹਿਲਾ ਸੂਟ ਤੇ ਦੂਜਾ ਸੂਟ ਹੈਗਾ ਜੀ ਪਿੰਕ ਕਲਰ ਦਾ, ਡਾਰਕ ਪਿੰਕ ਹੈਗਾ। ਇਹਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਨਹੀਂ ਜਿੱਥੋਂ ਤੁਹਾਡਾ ਮਨ ਕਰਦਾ ਹੈ ਨਾ, ਤੁਸੀਂ ਉੱਥੋਂ ਵੀ ਸਟਿਚ ਕਰਵਾ ਸਕਦੇ ਹੋਗੇ। ਇਹ ਹੈਗਾ ਜੀ ਦੂਜਾ ਸੂਟ। ਪ੍ਰਿੰਟ ਸਟਾਈਲ ਜਿੰਨਾ ਕੁ ਪ੍ਰਾਈਸ ਹੈਗਾ ਉਦੋਂ ਵੀ ਮਤਲਬ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਬੈਕ ਤੇ ਕੁਛ ਨਹੀਂ ਹੈਗਾ, ਪਲੇਨ ਹੈ ਤੇ ਬਾਟਮ ਹੈਗੀ ਉਹ ਵੀ ਪਲੇਨ ਹੈਗੀ ਇਹਦੇ ਨਾਲ। ਦੁਪੱਟਾ ਇਹਦਾ ਪਿੰਕ ਕਲਰ ਦਾ ਇਦਾਂ ਬਣਿਆ ਹੋਇਆ ਹੈਗਾ। ਦੁਪੱਟਾ ਨਹੀਂ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਦੇ, ਪਰ ਪ੍ਰਿੰਟਿੰਗ ਸਾਰਿਆਂ ਦੀ ਅਲੱਗ-ਅਲੱਗ ਹੈ। ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈਗੀ ਦੁਪੱਟੇ ਦੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕੋਈ ਕਲਰ ਫੇਡ ਨਹੀਂ ਹੁੰਦਾ, ਕੋਈ ਫਿਟਣਾ ਨਹੀਂ ਹੈਗਾ। ਬਸ ਇੱਕ ਗੱਲ ਹੈ, ਜਦੋਂ ਤੁਸੀਂ ਇਹਨਾਂ ਨੂੰ ਸਟਿਚ ਕਰਵਾਓਗੇ, ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ ਰੱਖਿਓ, ਇੱਕ ਇੱਕ ਰਾਤ ਪੂਰੀ ਡਿਪ ਕਰਕੇ ਰੱਖ ਲਿਓ, ਨੈਕਸਟ ਦਿਨ ਸੁਕਾ ਕੇ ਸੂਟ ਨੂੰ ਫਿਰ ਤੁਸੀਂ ਸਟਿਚ ਕਰਨਾ ਦਿਓ। ਤੇ ਅਗਲਾ ਸੂਟ ਹੈਗਾ ਗਾ ਬਰਾਊਨ ਜਿਹੇ ਕਲਰ ਚ, ਮਾਊਸ ਜਿਹੇ ਕਲਰ ਦੇ ਵਿੱਚ। ਇਹਦੀ ਵੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। 1050 ਇਹਨਾਂ ਦਾ ਸਾਰਿਆਂ ਦਾ ਰੇਟ ਹੈਗਾ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਦੇ ਦਿਓ, ਕਿਉਂਕਿ 2-4 ਦਿਨਾਂ ਤੱਕ ਇਹ ਆਪਣੇ ਕੋਲੇ ਸੂਟ ਨਹੀਂ ਹੋਣੇ। ਇਹ ਹੈਗੀ ਹੈ ਜੀ ਪਲੇਨ ਬਾਟਮ। ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹੈਗੀ। ਸਾਰੇ ਆਈਸਕ੍ਰੀਮ ਚਾਰਟ ਨੇਗੇ ਸਮਰ ਦੇ ਵਿੱਚ ਪਾਉਣ ਵਾਲੇ, ਗਰਮੀਆਂ ਦੇ ਵਿੱਚ। ਦੇਖੋ ਦੁਪੱਟਾ, ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ। ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹ ਹੈਗਾ ਸੀ ਤੀਜਾ ਸੂਟ। ਚੌਥਾ ਹੈਗਾ ਗਾ ਫਰੋਜ਼ੀ। ਘੇਰੇ ਤੇ ਹੋਇਆ ਹੈ ਤਾਂ ਪ੍ਰਿੰਟਿੰਗ ਇਹਦੇ, ਬਾਜੂ ਤੇ ਵੀ ਹੈ ਸੇਮ ਇਦਾਂ ਇਹ ਫਲਾਰ ਆ ਜਾਊਗਾ। ਇਹਦੇ ਨਾਲ ਵੀ ਹੈਗੀ ਹੈਗੀ ਪਲੇਨ ਬਾਟਮ। ਪਲਾਜ਼ੋ ਕਰਵਾਉਣਾ ਪਲਾਜ਼ੋ ਕਰਵਾ ਲਓ, ਸਲਵਾਰ ਸਟਿਚ ਕਰਵਾਉਣੀ ਹੈ ਸਲਵਾਰ ਕਰਵਾ ਲਓ। 2.5-2.5 ਮੀਟਰ ਦੀ ਕੱਟ ਹੈਗੀ, 2.5 ਮੀਟਰ ਤੋਂ ਨਾ ਘੱਟ ਹੈ ਨਾ ਵੱਧ ਹੈਗੀ। ਇਹਦਾ ਦੁਪੱਟਾ ਹੈਗਾ ਜੀ, ਦੇਖੋ ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੀ ਵੀ, ਦੁਪੱਟੇ ਦੀ ਵੀ। ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ, ਕੋਈ ਸ਼ਰਿੰਕੇਜ ਵਗੈਰਾ ਕੁਝ ਨਹੀਂ ਹੁੰਦੇ ਹੈਗੇ। ਵਾਸ਼ ਕਰਕੇ ਇੰਨੇ ਹੀ ਖੁੱਲੇ ਡੁੱਲੇ ਰਹਿਣਗੇ। ਇਹ ਵਾਲੇ ਪਹਿਚਾਨ ਦੇ ਸੂਟ ਨੇਗੇ ਕੰਪਨੀ ਦੇ, ਵਿਦਆਊਟ ਬ੍ਰਾਂਡ ਇਹ ਵੀ ਨਹੀਂ ਹੈਗੇ। ਲਾਸਟ ਕਲਰ ਹੈਗਾ ਪਰਪਲ। ਦੇਖੋ ਕਿੰਨੀ ਸੋਹਣਾ ਡਿਜ਼ਾਈਨ ਹੈ ਪਰਪਲ ਦਾ, ਤੇ ਇਹਦੀ ਬੈਕ ਤੇ ਵੀ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈਗੀ, ਰੋਜ਼ ਬਣੇ ਹੋਏ ਨੇਗੇ। ਇਹ ਇਹਦੀ ਬੈਕ ਹੈਗੀ, ਇਹਦਾ ਫਰੰਟ ਹੈਗਾ, ਠੀਕ ਹੈ ਜੀ। ਤੇ ਨਾਲ ਹੈਗੀ ਹੈਗੀ ਪਲੇਨ ਬਾਟਮ ਇਹਦੇ ਵੀ, ਤੇ ਨਾਲ ਹੈਗਾ ਦੁਪੱਟਾ ਪਰਪਲ ਤੇ ਪੀਚ ਦਾ ਕੰਬੀਨੇਸ਼ਨ ਦਾ। ਦੇਖੋ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਇਹ ਐਵੇਂ ਤੁਹਾਨੂੰ ਤਾਂ ਅਸੀਂ ਲਗਾ ਕੇ ਦਿਖਾ ਦਿੰਨੇ ਆ ਕਿਉਂਕਿ ਤੁਹਾਨੂੰ ਥੋੜਾ ਜਿਹਾ ਅੰਦਾਜ਼ਾ ਹੋ ਜਾਂਦਾ ਹੈਗਾ ਵੀ ਕਿੱਦਾਂ ਲੱਗਦੇ ਨੇਗੇ, ਵੀ ਸਟਿਚ ਕੀਤੇ ਹੋਏ ਸਾਡੇ ਕਿਵੇਂ ਲੱਗਣਗੇ। ਇਹ ਹੈਗਾ ਜੀ ਦੁਪੱਟੇ ਦਾ ਸਟਾਈਲ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ, ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆ ਰਹੇ ਹੋਣਗੇ ਤੁਹਾਨੂੰ, ਤੇ ਆਪਣੇ ਨਾਲ ਨਵੇਂ ਨਿਊ ਕੰਟੈਕਟ ਵੀ ਜੁੜਦੇ ਨੇਗੇ। ਕੱਲ ਪਰਸੋਂ ਵੀ ਮਤਲਬ ਦੋ ਤਿੰਨ ਭੈਣਾਂ ਆਪਣੇ ਨਾਲ ਨਵੀਆਂ ਜੁੜੀਆਂ ਸੀ, ਉਹ ਵੀ ਆਪਾਂ ਤੋਂ ਸੂਟ ਲੈ ਕੇ ਗਈਆਂ ਨੇਗੀਆਂ, ਤੇ ਸੂਟ ਪਸੰਦ ਆ ਰਹੇ ਨੇਗੇ ਸਾਰਿਆਂ ਨੂੰ। ਤੇ ਤੁਸੀਂ ਵੀ ਹਨਾ ਜ਼ਰੂਰ ਟਰਾਈ ਕਰਿਓ ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਚੈਨਲ ਨੂੰ। ਤੇ ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।